ਪਾਣੀ ਦਿਓ, ਪਾਣੀ ਦਿਓ।
ਮੈਂ ਉਹਦੀ ਮਾਂ ਵਾਂ, ਉਹ ਮੇਰੀ ਧੀ ਆ। ਹਾਂਜੀ, ਕੱਲ੍ਹ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ, ਉਹ ਵੀ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ। ਦੋ ਬੱਚੇ ਵੀ ਵਿੱਚ ਪੇਟ ਦੇ ਦੋ ਬੱਚੇ ਆ, ਛੇ ਮਹੀਨੇ ਸੀ, ਅੱਠਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ। ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੇਰੀ ਇਨਸਾਫ਼ ਮਿਲਣਾ ਚਾਹੀਦਾ, ਜ਼ਰੂਰ ਇਨਸਾਫ਼ ਮਿਲਣਾ ਚਾਹੀਦਾ। ਵਿਆਹ ਨੂੰ ਢਾਈ ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤਾਂ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਿਆ ਵੀ ਦੋ ਚਾਰ ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋਲ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਅਰੈਸਟ ਆ ਜੀ। ਸਾਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਆ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੀ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਹੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ ਬੁਝਾ ਦਈਏ। ਹਾਂਜੀ, ਨਹੀਂ ਇਹਨੂੰ ਉਦੋਂ ਵੀ ਨਹੀਂ ਪਤਾ ਲੱਗਾ ਸੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਹੀ ਉਹਨੇ ਸਾਢੇ ਚਾਰ ਸੌ ਰੁਪਈਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫਿਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ। ਸਾਰੇ ਲੋਹ ਤੇ ਮੇਰੀ ਧੀ, ਸਾਰੇ ਲੋਹ ਤੇ।
ਹਾਂਜੀ, ਦੋਸ਼ੀ ਜਿਹੜਾ ਉਹਦਾ ਪਤੀ ਸੀਗਾ ਸੁਖਦੇਵ ਸਿੰਘ ਉਰਫ ਲਾਡੀ ਪੁੱਤਰ ਨਰਿੰਦਰ ਸਿੰਘ, ਜਿਹੜਾ ਅਰੈਸਟ ਹੋ ਚੁੱਕਾ ਜੀ।
ਕਿਹੜੀ ਲੋਕੇਸ਼ਨ ਤੋਂ ਅਰੈਸਟ ਕੀਤਾ ਗਿਆ, ਕਦੋਂ ਕੀਤਾ ਗਿਆ?
ਉੱਥੋਂ ਅਮ, ਪਿੰਡ ਤੋਂ ਬਾਹਰ-ਬਾਹਰ ਉਹਨੂੰ ਕੱਲ ਕੋਟ ਮਤਾਬ ਵਾਲੀ ਸਾਈਡ ਤੋਂ ਅਰੈਸਟ ਰਾਤੀ ਕਰ ਲਿਆ ਸੀਗਾ। ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ। ਕੋਰਟ ਵੱਲੋਂ ਇਹਦਾ ਦੋ ਦਿਨ ਦਾ ਰਿਮਾਂਡ ਆ, ਸੋਮਵਾਰ ਦੁਬਾਰਾ ਪੇਸ਼ ਕਰਾਂਗੇ ਕੋਰਟ 'ਚ।
ਇਹਦੇ ਬਿਆਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤੇ?
ਇਹ ਜਿਹੜੀ ਮਰਨ ਵਾਲੀ ਹੈ ਪਿੰਕੀ ਆ, ਉਹਦੀ ਮਾਤਾ ਦੇ ਬਿਆਨ ਤੇ ਜੋਤੀ ਪਤਨੀ ਵੀਰਾ ਵਾਸੀ ਕਲੇਰ ਘੁਮਾਣ ਥਾਣਾ ਖਿਲਚੀਆਂ ਦੇ ਬਿਆਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ।
ਕੀ ਨਾਮ? ਕੀ ਕਾਰਨ ਸਰ ਕੀ ਰਿਹਾ ਹੈਗਾ ਹੁਣ ਤੱਕ ਜਿਹੜੀ ਜਾਂਚ ਤੋਂ?
ਕਾਰਨ ਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ। ਦੋ ਦਿਨਾਂ ਤੋਂ ਪਤਾ ਲੱਗ ਜੂਗਾ ਕਿ ਜੋ ਜੋ ਇਹਦੇ ਕਿਸ ਕਾਰਨਾਂ ਕਰਕੇ ਨੇ ਆਪਣੀ ਪਤਨੀ ਨੂੰ ਕਤਲ ਕਰਕੇ ਸਾੜ ਦਿੱਤਾ।
ਸ਼ੁਰੂਆਤੀ ਜਾਂਚ 'ਚ ਕੋਈ ਫਿਲਹਾਲ ਕੋਈ ਇੱਕ ਅੱਧਾ ਕੋਈ ਚੀਜ਼ ਸਾਹਮਣੇ ਆਈ?
ਨਹੀਂ, ਜਾਤੀ ਚਾਹੁੰਦੇ ਆ ਕਿ ਐਵੇਂ ਛੋਟੇ ਮੋਟੇ ਐਵੇਂ ਮਨ ਮੁਟਾਓ ਘਰੇਲੂ ਝਗੜਿਆਂ ਦੇ ਉੱਤੋਂ ਹੀ ਇਹਨੇ ਜਿਹੜਾ ਵਾ ਇਹ ਐਡਾ ਵੱਡਾ ਕਦਮ ਚੁੱਕ ਲਿਆ।
ਪਰਿਵਾਰਕ ਝਗੜਾ ਜਿਹੜਾ ਉਹ- ਉਹਦੇ ਕਾਰਨ ਹੀ?
ਪਰਿਵਾਰਕ ਵੀ ਜੇ ਕਹੀਏ ਤੇ ਦੋ ਹੀ ਜਾਣੇ ਨੇ, ਇਹਦੇ ਮਾਤਾ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ, ਘਰ ਦੇ ਵਿੱਚ ਦੋ ਹੀ ਮੈਂਬਰ ਨੇ, ਇਹਦੀ ਪਤਨੀ ਤੇ ਤੀਜਾ ਕੋਈ ਇਹਨਾਂ ਦੇ ਘਰ ਵਿੱਚ ਮੈਂਬਰ ਨਹੀਂ ਹੈਗਾ।
ਘਰੇਲੂ ਕਲੇਸ਼ ਕਹਿ ਸਕਦੇ ਆਪਾਂ ਉਹਦੇ ਕਾਰਨ?
ਘਰੇਲੂ ਕਲੇਸ਼।